ਸਨ ਪਤਰਸ ਤੇ ਦੋ ਯਿਸੂ ਮਸੀਹ ਦੇ ਨਾਲ ਸੀ। ਕਿਸੇ ਕੋ ਸੰਗੀਤ ਕੋਂਦਰ ਆਪਣੇ ਜਿਸੂ ਕ੍ਰਿਸਟੋ। ਉਹ ਸ਼ਰੀਰ ਦੇ ਵਿੱਚ ਯਿਸੂ ਮਸੀਹ ਨੂੰ ਹਮਦਰਦੀ ਜਿਤਾਉਂਦਾ। ਮੋਸਟਰਾਵੈ ਸੇ ਰੋਟੋ ਸਿਓ। ਦਿਲੋਂ ਪ੍ਰਭੂ ਯਿਸੂ ਸੀ ਆਪਣੀ ਮੌਤ ਆਪਣੀ ਸਲੀਬ ਤੇ ਉੱਤੇ ਜਾਣ ਦੀ ਗੱਲ ਕਰਦੇ। ਕੋਨ ਜਿਸੂ ਬੀਸਰੀ ਪਰਨਾ ਬਕੋਨ ਕਨਸਟੈਂਟਲੀ। ਪਤਰਸ ਕਹਿੰਦਾ ਨਹੀਂ ਨਹੀਂ ਪ੍ਰਭੂ ਤੇਰੇ ਨਾਲ ਅੱਕਾ ਦੇਣਾ ਹੋਵੇ। ਸਨ ਪੀਤਰਸ ਨੇ ਕਿਹਾ ਨਹੀਂ ਨਹੀਂ ਜਿਸੂ ਮੈਂ ਤਾਂ ਨਹੀਂ ਹੁਣ ਦਵਾਂਗਾ ਮੈਂ ਆਪਣੀ ਜਾਨ ਵੀ ਤੇਰੇ ਲਈ ਵਾਰ ਦੇਵਾਂਗਾ। ਮਾਤੀ ਲਾਸ਼ਰ ਕੋਰਤੋ ਮਾਤੀ ਲਾਸ਼ਰ ਸੇ ਤੱਕ ਸੀ ਗੀਸੋ ਮਾਤੀ ਵਿਤੀ ਸੰਹੇਰੋ।

ਯਾਦ ਰੱਖਣਾ ਸ਼ਰੀਰੀਕ ਚੀਜ਼ਾਂ ਕਦੇ ਵੀ ਪਰਮੇਸ਼ਵਰ ਨੂੰ ਪ੍ਰਭਾਵਿਤ ਨਹੀਂ ਕਰ ਪਾਉਣਗੀਆਂ ਅਗਰ ਤੁਸੀਂ ਛੁਟਕਾਰਾ ਚਾਹੁੰਦੇ ਆ ਅਜ ਤਨੂ ਲੋੜਾ ਇਸ ਪਵਿੱਤਰ ਆਤਮਾ ਦੀ ਸੰਮਰਦੇ ਨਾਲ ਪਰਨ ਦੀ Se volete la redenzione, c'è bisogno che voi riceviate la forza dello Spirito Santo. Ecco perché gli israeliti quando si trovavano sotto la schiavitù, di piangere, ma le Sono passati tantissimi anni, ma non hanno ricevuto la redenzione. Ma quando ho iniziato piangere davanti dia, a Dio a pregare davanti a Dio E quando ho chiesto a Dio che spirit de vich roye ho E quando le persone hanno cominciato a stare Ma i giorni di preghna da uttar ditta Jeha Musa Nabi si o Israili gulam lokadi prarthana da uttar si